ਬਟਾਲਾ ਪੁਲਿਸ ਅਧੀਨ ਪੈਂਦੀ ਕਸਬਾ ਫਤਿਹਗੜ੍ਹ ਚੂੜੀਆਂ ਦੀ ਮੱਛੀ ਮਾਰਕੀਟ ਦੇ ਵਿੱਚ ਉਸ ਵੇਲੇ ਵੱਡੀ ਘਟਨਾ ਵਾਪਰ ਗਈ, ਜਿਸ ਨੂੰ ਦੇਖ ਲੋਕਾਂ ਦੀਆਂ ਲੱਤਾਂ ਤੱਕ ਕੰਬ ਗਈਆਂ। ਜਿਸ ਦੇ ਵਿੱਚ ਦੇਖਿਆ ਗਿਆ ਕਿ ਕੁਝ ਸ਼ਰਾਬੀ ਨੌਜਵਾਨਾਂ ਦੇ ਵੱਲੋਂ ਮਾਮੂਲੀ ਗੱਲਬਾਤ ਨੂੰ ਲੈ ਕੇ ਆਪ ਆਗੂ ਦੀ ਦੁਕਾਨ ਦੀ ਭੰਨਤੋੜ ਕੀਤੀ। ਮੁਲਜ਼ਮਾਂ ਨੇ ਆਪ ਆਗੂ ਕੁਲਦੀਪ ਸਿੰਘ ਦੀ ਇਲੈਕਟ੍ਰੋਨਿਕ ਦੀ ਦੁਕਾਨ ਤੇ ਪਹੁੰਚ ਕੇ ਆਪ ਆਗੂ ਤੇ ਉਸ ਦੀ ਦੁਕਾਨ ਤੇ ਡਾਂਗਾ, ਇੱਟਾਂ, ਰੋੜਿਆਂ ਦੇ ਨਾਲ ਹਮਲਾ ਕੀਤਾ। ਇਸ ਹਮਲੇ ਦੇ ਵਿੱਚ ਆਪ ਆਗੂ ਦਾ ਭਰਾ ਤੇ ਮਾਂ ਵੀ ਜ਼ਖਮੀ ਹੋ ਗਏ ਨੇ। ਇਸ ਹਮਲੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਕਿਵੇਂ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ। ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਆਪ ਆਗੂ ਕੁਲਦੀਪ ਸਿੰਘ ਅਤੇ ਜ਼ਖਮੀ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀ ਗੱਲਬਾਤ ਹੋਈ ਹੈ ਤੇ ਉਸ ਦੀ ਮਾਂ ਦਾ ਵੀ ਬਿਆਨ ਸਾਹਮਣੇ ਆਇਆ।
ਗੱਲ ਇਹ ਹੈਗੀ ਵੀ ਸਮਾਨ ਸਮੂਨ ਖੜਦਾ ਸੀ ਮੁੰਡਾ ਤੇ ਉਹ ਰੱਜੇ ਸ਼ਰਾਬ ਕਹਿੰਦਾ ਸੀ ਵੀ ਸਮਾਨ ਤੁਸੀਂ ਰੇਟ ਵੱਧ ਘੱਟ ਕਰਦੇ ਹੋ।
ਕਿੱਥੋਂ ਕਿੱਥੋਂ ਦਾ?
ਮੈਂ ਕਿਹਾ ਸਾਡੀ ਦੁਕਾਨ ਹੈ, ਆਪਣੀ ਮਰਜ਼ੀ ਨਾਲ ਸਮਾਨ ਵੇਚਣਾ।
ਕਿੱਥੋਂ ਦਾ?
ਕਿਲੇ ਦਾ ਮੁੰਡਾ।
ਅੱਛਾ।
ਉਹਦਾ ਕ- ਕੈਂਡੀ ਕੁੰਡੇ ਦਾ ਕੰਮ ਕਰਦਾ, ਕੰਪਨੀ 'ਚ ਕਿਸੇ ਲੱਗਾ ਵਾ।
ਹੂੰ।
ਤੇ ਅੱਜ ਸਾਹਮਣੇ ਉਹ ਬਿੱਟੂ ਦਾ ਹੱਥ ਆ ਸਾਹਮਣੇ, ਉੱਥੇ ਬਹਿ ਕੇ ਪੈਗ ਲਾਉਂਦੇ, ਇੱਕ ਪੈਗ ਲਾ ਕੇ ਫਿਰ ਮੇਰੇ ਕੋਲ ਆ ਜਾਂਦਾ ਸੀ, ਫਿਰ ਇੱਕ ਪੈਗ ਲਾ ਕੇ ਮੇਰੇ ਕੋਲ ਆ ਜਾਂਦਾ, ਤੂੰ ਮੇਰੇ ਨਾਲ ਏਦਾਂ ਕੀਤਾ, ਏਦਾਂ ਕੀਤਾ। ਫਿਰ ਜਦੋਂ ਬਹੁਤੇ ਰੱਜੇ ਤੇ ਫਿਰ ਗਲ ਪੈ ਗਿਆ ਆ ਕੇ। ਬਾਹਰ ਮੁੰਡੇ ਸੱਦ ਲਏ ਵੀਹ ਪੰਜੀ, ਫਿਰ ਉਹ ਦੋ ਜਣੇ ਸੀ, ਚਾਰ ਜਣੇ ਸੀ, ਫਿਰ ਵੀਹ ਪੰਜੀ ਜਣੇ ਉਹਨਾਂ ਆ ਕੇ ਗਲ ਪੈ ਕੇ ਸੱਟਾਂ ਲੱਗ ਗਈਆਂ, ਦੁਕਾਨ ਦੀ ਭੰਨ ਤੋੜ ਕੀਤੀ ਹੈ।
ਇਹ
ਇਹ ਸਰ ਦੁਕਾਨ ਤੇ ਲਾ ਕੇ ਸਾਹਮਣੇ ਪੈਗ ਸ਼ੈਗ ਡੇ ਲਾਉਣ ਦੁਕਾਨ ਤੇ ਬਹਿ ਕੇ।
ਕੌਣ ਆ?
ਹਾਂ, ਮੁੰਡੇ ਕਿਲੇ ਦੋ ਚ ਤੇ ਇਹ ਆਣ ਕੇ ਛੋਟੇ ਦੇ ਗਲ ਪੈ ਗਏ। ਮੈਂ ਤਾਂ ਬਾਹਰ ਕੰਮ ਕਰਨ ਡਿਆ, ਬਾਹਰ ਮੈਨੂੰ ਪਤਾ ਲੱਗਾ, ਮੈਂ ਆਇਆ, ਫਿਰ ਮੇਰੇ ਗਲ ਪੈ ਗਏ ਤੇ ਕਰਦੇ ਕਰਦੇ ਵੀਹ ਪੰਜੀ ਜਣੇ ਇਕੱਠੇ ਹੋ ਗਏ ਤੇ ਮਾਰ ਦੁਕਾਨ ਦੀ ਭੰਨ ਤੋੜ ਕੀਤੀ ਇਹਨਾਂ ਨੇ ਤੇ ਨਾਲ ਜੋ ਗਾਲੀ ਗਲੋਚ ਸਾਰੀ ਵੀਡੀਓ ਰਿਕਾਰਡ ਆਪਣੇ ਤੇ ਆ ਗਈਆਂ, ਜੋ ਚੌਂਕ ਚ ਰੌਲਾ ਪਾਇਆ ਸਾਰਾ ਹੀ।
ਇਹ ਕਿਹੜੀ ਗੱਲੋਂ ਪਏ ਆ?
ਇਹ ਉੱਦਾਂ ਹੀ ਅਹ ਸਮਾਨ ਤੋਂ ਹੀ ਗੱਲਬਾਤ ਹੋਈ ਲੈਣ ਦੇਣ ਤੋਂ ਹੀ ਤੇ ਬਾਅਦ 'ਚ ਪੈਗ ਸ਼ੈਗ ਲਾ ਕੇ ਮਿੰਟ ਕੁ ਬਾਅਦ ਆ ਜਾਂਦੇ ਸੀ ਸਾਹਮਣੇ ਦੁਕਾਨ ਤੇ, ਰਾਜੂ ਬਿੱਟੂ ਦੀ ਦੁਕਾਨ ਤੋਂ।
ਹੂੰ।
ਤੇ ਇਹ ਪਹਿਲਾਂ ਦੋ ਤਿੰਨ ਜਣੇ, ਫਿਰ ਹੌਲੀ ਹੌਲੀ ਚਾਰ ਪੰਜ ਜਣੇ ਕਰਦੇ ਵੀਹ ਪੰਜੀ ਜਣੇ ਹੋ ਗਏ ਸੀ ਇਹ।
ਕਿੰਨੇ ਜਾਣੇ? ਅੱਛਾ।
ਹਾਂਜੀ, ਤੇ ਅਸੀਂ ਸਾਨੂੰ ਇੱਕ ਦੋ, ਇੱਕ ਬ੍ਰਦਰ ਛੋਟਾ ਮੇਰਾ ਮਨਦੀਪ ਤੇ ਇੱਕ ਮੁੰਡਾ ਦਾ ਯਾਰ ਦੋਸਤ ਬੱਬਲ ਪਿੰਡੀ ਦਾ ਉਹਨੂੰ, ਹਾਂਜੀ, ਇੱਕ ਨਾਲ ਮੁੰਡਾ ਕੰਮ ਦੁਕਾਨ ਤੇ ਉਹਨੂੰ।
ਤੇ ਕਿ- ਤੁਹਾਨੂੰ ਕਿਹਨੂੰ ਕਿਹਨੂੰ ਸੱਟਾਂ ਲੱਗੀਆਂ? ਪੁਲਿਸ ਨੂੰ ਕੀਤਾ ਸੂ?
ਹਾਂਜੀ, ਪੁਲਿਸ ਆਈ ਆ ਤੇ ਹੁਣ ਅਸੀਂ ਚਾਹੁੰਦੇ ਹਾਂ ਵੀ ਕਾਰਵਾਈ ਹੋਵੇ।
ਇਹੋ ਹੀ ਗੱਲ ਵੀ ਚਾਰ ਜਣੇ ਫੇਰ ਖਲੋਤੇ ਸੀ ਬੂਹੇ ਗਾੜੀ। ਮੈਂ ਇਹਨਾਂ ਨੂੰ ਕੁਛ ਨਹੀਂ ਆਖਿਆ, ਮੈਂ ਬੂਹਾ ਢੋ ਕੇ ਅੰਦਰ ਚਲ ਗਈ। ਮੁੜ ਕੇ ਦਸਾਂ ਮਿੰਟਾਂ ਬਾਅਦ ਇਹਨਾਂ ਆਣ ਕੇ ਮੁੰਡੇ ਤੇ ਗਲ ਪੈ ਗਏ ਨੇ। ਫਿਰ ਉਹਨਾਂ ਵੀ ਚਲੋ ਇਹਨੂੰ ਹੱਥੋਂ ਪਾਈ ਕੀਤਾ, ਢਾਇਆ ਵੀ ਆ। ਮੁੜ ਕੇ ਫਿਰ ਇਹ ਨਹੀਂ ਟਲੇ ਤੇ ਫਿਰ ਇਹਨਾਂ ਚਾਰ ਫੋਨ ਕਰਕੇ ਮੁੰਡੇ ਸੱਦ ਲਏ ਹੋਰ, ਉਹਨਾਂ ਆਣ ਕੇ ਹੱਥੋਂ ਪਾਈ ਹੋ ਗਈ। ਇਹਨਾਂ ਵੀ ਚਲੋ ਮਾਰੀਆਂ ਦੋ ਇਹਨਾਂ ਮਰਵਾਈਆਂ, ਉਹ ਤੇ ਫਿਰ ਹੋਣੀਆਂ ਜਦੋਂ ਘੁੰਡਾ ਪਈ।
ਕੌ- ਕੌਣ ਸਨ ਮੁੰਡੇ? ਕੌਣ ਨੇ ਮੁੰਡੇ?
ਇਹਨਾਂ ਨੀ ਮੈਨੂੰ ਪਤਾ ਮੁੰਡੇ ਕੌਣ ਆ।
ਤੇ ਤੁਹਾਡੇ ਬੇਟੇ ਆ ਨਾ ਹੋਈ?
ਮੇਰੇ ਬੇਟੇ ਨਾਲ ਦੁਕਾਨ ਹੈ, ਤੁਹਾਡੀ ਦੁਕਾਨ ਤੋੜ ਜਾਣੀ। ਮੈਂ ਕਿਹਾ ਤੁਹਾਡੀ ਮਰਜ਼ੀ, ਮੈਂ ਹੱਥ ਜੋੜਦੀ ਰਹੀ ਵੀ ਸਵੇਰੇ ਪੁੱਤ ਆਣ ਕੇ ਗੱਲ ਕਰਿਓ, ਸੋਫੀ ਹੋ ਕੇ ਸ਼ਰਾਬੀ ਹੋ ਕੇ ਗੱਲ ਨਹੀਂ ਕਰਨੀ ਹੁੰਦੀ ਕੋਈ ਵੀ।
ਹੂੰ।
ਤੇ ਆਣ ਕੇ ਗਲ ਪੈ ਗਏ ਉਹਨਾਂ ਦੇ।
ਹੂੰ।
ਮੁੰਡੇ ਮੇਰੇ ਦੀ ਪੱਗ ਲਾਹ ਕੇ ਨੌਡੀ ਦੂਰ ਸੁੱਟੀ ਆ।
ਤੇ ਹੁਣ ਸੱਟਾਂ ਲੱਗੀਆਂ?
ਨਿੱਕੇ ਨੂੰ ਸੱਟਣ ਲੱਗੇ, ਇੱਕ ਤਾਂ ਬਹੁਤਾ ਸਿਰ ਪਾੜਿਆ।
ਆ ਲੱਗੀਆਂ ਤੇ
ਉਹ ਉਹ ਮੁੰਡਾ ਪਿੰਡੀ ਦਾ ਸਾਡੇ ਨਾਲ ਵੀ ਕੰਮ ਕਰਦਾ ਦੁਕਾਨ ਤੇ।
ਤੇ ਪੁਲਿਸ ਨੂੰ ਨਹੀਂ ਦੱਸਿਆ?
ਪੁਲਿਸ ਨੂੰ ਦੱਸਿਆ, ਮੁੜ ਕੇ ਜਦੋਂ ਆਈ ਫਿਰ ਭੱਜ ਗਏ ਅੱਗੇ ਲਾ ਕੇ, ਉੱਥੋਂ ਜਾ ਕੇ ਫੜੇ ਮੱਛੀ ਮੰਡੀੋਂ ਤਿੰਨ ਜਾਣੇ।
ਅੱਜ ਇੱਧਰ ਫੜਿਆ ਬਸਨ
ਹਾਂ।
ਤਿੰਨ ਜਾਣੇ ਇੱਥੋਂ ਫੜੇ, ਤਿੰਨ ਜਾਣੇ ਨੂੰ ਭੱਜ ਗਏ ਨੇ।
ਕਿ ਕਿੰਨੇ ਜਣੇ ਆਏ ਸੀ?
ਤਿੰਨ ਤੇ ਫੜਿਆ,
ਤੇ ਇਹਦੇ ਤੇ ਦਸ ਬਾਰਾਂ ਜਾਣੇ ਸੀ ਜੇ।
ਦਸ ਬਾਰਾਂ ਜਣੇ ਆਏ।
ਅੱਛਾ, ਤੇ ਹਥਿਆਰ ਹੀ ਉਹਨਾਂ ਕੋਲ?
ਨਾ ਨਾ ਹਥਿਆਰ ਨਹੀਂ ਆ ਗਏ, ਸੋਟੇ ਸਾਟੇ ਇੱਟਾਂ ਉੱਟਾਂ ਹੀ ਫੜੀਆਂ ਸੀ।
ਤੇ ਗਾਲਾਂ ਉਹਨਾਂ ਉਹ ਕੱਢੀਆਂ ਜਿਹੜੀਆਂ ਨਹੀਂ ਰਹਿ ਰੱਬ ਦਾ ਨਾਂ, ਇੰਨਾ ਗੰਦ ਤੋਲ ਕੇ ਗਏ ਜਿਹੜਾ ਹਿਸਾਬ ਕੋਈ ਨਹੀਂਗਾ।
ਖੈਰ, ਇਸ ਮਾਮਲੇ ਸੰਬੰਧੀ ਬਟਾਲਾ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਸ ਘਟਨਾ ਤੋਂ ਬਾਅਦ ਹਮਲਾਵਰਾਂ ਦੇ ਵਿੱਚੋਂ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਜ਼ਖਮੀ ਦਾ ਸਿਵਲ ਹਸਪਤਾਲ ਵਿਖੇ ਇਲਾਜ ਵੀ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।